ਇੱਥੇ ਜੀ ਸਾਡੇ ਚਾਰ ਡੇਰੇ ਨੇ ਮਹੰਤਾਂ ਦੇ, ਸਭ ਦੇ ਵੱਖਰੇ ਵੱਖਰੇ ਇਲਾਕੇ ਵੰਡੇ ਹੋਏ ਆ। ਸਭ ਦੇ ਕਿਸੇ ਦੇ 2 ਦਿਨ ਲੱਗਦੇ ਆ, ਕਿਸੇ ਦੇ 3 ਦਿਨ ਲੱਗਦੇ ਆ, ਕਿਸੇ ਦੇ 4 ਦਿਨ ਲੱਗਦੇ ਆ। ਚਾਰ ਡੇਰੇ ਨੇ, ਵੱਖਰਾ ਵੱਖਰਾ ਇਲਾਕਾ ਅਸੀਂ ਵੰਡਿਆ ਹੋਇਆ। ਸਾਰੇ ਆਪ ਆਪਦੇ ਇਲਾਕੇ 'ਚ ਜਾਂਦੇ ਨੇ, ਖੁਸ਼ੀਆਂ ਮਨਾਉਂਦੇ ਨੇ ਤੇ ਸਾਰੇ ਲੋਕਾਂ ਦਾ ਭਲਾ ਚਾਹੁੰਦੇ ਨੇ।
ਫੈਸਟੀਵਲ ਹੈ ਆਪਣੇ ਦੇਸ਼ ਦਾ, ਭਾਰਤ ਵਰਸ਼ ਦਾ, ਦੀਵਾਲੀ ਸ਼੍ਰੀ ਰਾਮਚੰਦਰ ਜੀ ਨਾਲ ਜਿਹੜਾ ਜੁੜਿਆ ਹੋਇਆ। ਅਸੀਂ ਸਿਰਫ ਉਹ ਤਿਉਹਾਰ ਮੰਗਦੇ ਹਾਂ ਜੋ ਸ਼ਰਧਾ ਖੁਸ਼ੀ ਨਾਲ ਸਾਨੂੰ ਮਿਲਦਾ। ਅਸੀਂ ਹੱਸ ਕੇ ਆਪਣੀ ਝੋਲੀ ਪਾ ਲੈਂਦੇ ਹਾਂ। ਮਾਲਕ ਸਭ ਦੇ ਭਰੇ ਰੱਖੇ ਜੀ।
ਲੋਕਾਂ ਨੂੰ मैं यही कहना चाहूँगी, मालिक उनको खुश रखे, उनके घर में सुख शांति रखे और उनको दिवाली की, भैया दूज की, विश्वकर्मा की, गुरुपुरब की लख लख बधाइयाँ। मेरे सारे समाने वासी सुख शांति से रहें, मालिक उनके घर में खुशियाँ ही खुशियाँ दे।
ਜਿਹੜੇ ਲੋਕ ਕਈ ਵਾਰੀ ਮਹੰਤ ਆਉਂਦੇ ਨੇ, ਉਹ ਦੁਕਾਨ ਛੱਡ ਕੇ ਚਲੇ ਜਾਂਦੇ ਨੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹਨਾਂ ਬਾਰੇ ਮੈਂ ਇਹੀ ਕਹੂੰਗੀ, ਜਿਹੜੇ ਦੁਕਾਨ ਛੱਡ ਕੇ ਭੱਜ ਜਾਂਦੇ ਨੇ, ਮੈਂ ਉਹਨਾਂ ਬਾਰੇ ਇਹੀ ਕਹੂੰਗੀ, मालिक उनको भी खुशियाँ दे, उनके घर में भी खुशियाँ हो, उनका खूब कारोबार चले। और ऐसे ना किया करो, ना जाया करो, ठीक है। मालिक आपको भी खुशियाँ दे, कोई नहीं, जो दे उसका भी भला, जो ना दे उसका भी भला। ਇੱਥੇ ਜੀ ਸਾਡੇ ਚਾਰ ਡੇਰੇ ਨੇ ਮਹੰਤਾਂ ਦੇ, ਸਭ ਦੇ ਵੱਖਰੇ ਵੱਖਰੇ ਇਲਾਕੇ ਵੰਡੇ ਹੋਏ ਆ। ਸਭ ਦੇ ਕਿਸੇ ਦੇ 2 ਦਿਨ ਲੱਗਦੇ ਆ, ਕਿਸੇ ਦੇ 3 ਦਿਨ ਲੱਗਦੇ ਆ, ਕਿਸੇ ਦੇ 4 ਦਿਨ ਲੱਗਦੇ ਆ। ਚਾਰ ਡੇਰੇ ਨੇ, ਵੱਖਰਾ ਵੱਖਰਾ ਇਲਾਕਾ ਅਸੀਂ ਵੰਡਿਆ ਹੋਇਆ। ਸਾਰੇ ਆਪ ਆਪਦੇ ਇਲਾਕੇ 'ਚ ਜਾਂਦੇ ਨੇ, ਖੁਸ਼ੀਆਂ ਮਨਾਉਂਦੇ ਨੇ ਤੇ ਸਾਰੇ ਲੋਕਾਂ ਦਾ ਭਲਾ ਚਾਹੁੰਦੇ ਨੇ।
ਇੱਕ ਦੂਜੇ ਦੇ ਇਲਾਕੇ ਦੇ ਵਿੱਚ ਕੋਈ ਨਹੀਂ ਜਾਂਦਾ ਜੀ?
ਇੱਕ ਦੂਸਰੇ ਦੇ ਇਲਾਕੇ 'ਚ ਕੋਈ ਨਹੀਂ ਜਾਊਗਾ।
ਜੇ ਐਦਾਂ ਕੋਈ ਚਲਾ ਗਿਆ, ਕੋਈ ਤੁਸੀਂ ਕੋਈ ਮਤਲਬ ਡੰਡ?
ਉਹ ਸਾਡਾ ਮਹੰਤ ਬਰਾਦਰੀ ਬੈਠ ਕੇ, ਸਾਡੇ ਕਾਗਜ਼ ਪੱਤਰ ਹੋਏ ਹੋਏ ਨੇ, ਸਾਡੇ ਫੈਸਲੇ ਹੋਏ ਹੋਏ ਨੇ, ਇੱਕ ਦੂਸਰੇ 'ਚ ਕੋਈ ਨਹੀਂ ਜਾਊਗਾ ਇਲਾਕੇ ਤੇ। ਐਦਾਂ ਜਾਊਗਾ ਤਾਂ ਫਿਰ ਜਜਮਾਨ ਪਰੇਸ਼ਾਨ ਹੋ ਜਾਂਦਾ ਨਾ। ਇਸੇ ਕਰਕੇ ਅਸੀਂ ਘਰੇ ਹੀ ਆਪਣੇ ਬੈਠ ਕੇ ਮਹੰਤ ਬਰਾਦਰੀ ਨੇ ਸੰਸਥਾ ਅਸੀਂ ਬਣਾਈ ਹੋਈ ਆ। ਅਸੀਂ ਚਾਰ ਘਰਾਂ ਨੇ ਵੱਖਰੇ ਵੱਖਰੇ ਇਲਾਕੇ ਵੰਡੇ ਹੋਏ ਆ, ਸਾਰੇ ਆਪ ਆਪਦੇ ਇਲਾਕੇ 'ਚ ਜਾਂਦੇ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਅੰਜਲੀ ਮਹੰਤ ਸਮਾਣੇ ਤੋਂ, ਮਾਈ ਕੋਮਲ ਜੀ ਦੀ ਚੇਲਾ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਬਹੁਤ ਵੱਡਾ ਤਿਉਹਾਰ ਹੈ ਆਪਣੇ ਦੇਸ਼ ਦਾ, ਪੂਰੇ ਭਾਰਤ ਵਰਸ਼ ਦਾ। ਸਾਰਿਆਂ ਨੂੰ, ਸਮਾਣੇ ਵਾਸੀਆਂ ਨੂੰ, ਸਾਰੇ ਪੰਜਾਬ ਨੂੰ, ਸਾਰੇ ਭਾਰਤ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਬੰਦੀ ਛੋੜ ਦਿਵਸ ਦੀਆਂ, ਗੁਰਪੁਰਬ ਦੀਆਂ, ਭਈਆ ਦੂਜ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਪਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ, ਸਭ ਦੀ ਸਿਹਤ ਬਣੀ ਰਹਿਣ, ਪਰਿਵਾਰ ਬਣੇ ਰਹੇ, ਮਾਲਕ ਸਭ ਨੂੰ ਰਾਜ਼ੀ ਰੱਖੇ। ਸਾਡੀ ਇਹੀ ਕਿੰਨਰ ਸਮੁਦਾਇ ਦੀ ਇਹੀ ਸ਼ੁਭਕਾਮਨਾਵਾਂ ਨੇ।
ਜਿਹੜੇ ਹੁਣ ਤੁਸੀਂ ਦੁਕਾਨਾਂ ਦੇ ਉੱਤੇ ਆਪਣਾ ਲੈਣ ਜਾਂਦੇ ਹੈਗੇ, ਕੋਈ ਡੰਡ ਹੈ, ਫੀਸ ਹੈ ਜਾਂ ਜੋ ਸ਼ਰਧਾ ਹੈ?
ਹਾਂਜੀ। ਨਹੀਂ ਜੀ, ਇਹ ਸ਼ਰਧਾ ਹੈ ਜੀ, ਇਹ ਖੁਸ਼ੀ ਦਾ ਹੈ ਜੀ। ਸਾਲ 'ਚ ਬਹੁਤ ਤਿਉਹਾਰ ਮਨਾਉਂਦੇ ਹਾਂ ਆਪਾਂ, ਨਰਾਤੇ, ਕਿੰਨੇ ਨਰਾਤੇ ਲੰਘ ਜਾਂਦੇ ਨੇ ਤੇ ਹੋਰ ਤਿਉਹਾਰ, ਗੁਰਪੁਰਬ, ਲੋਹੜੀ, ਹੋਲੀ। ਬਸ ਅਸੀਂ ਸਿਰਫ ਇੱਕ ਜਿਹੜਾ ਵੱਡਾ ਫੈਸਟੀਵਲ ਹੈ ਆਪਣੇ ਦੇਸ਼ ਦਾ, ਭਾਰਤ ਵਰਸ਼ ਦਾ, ਦੀਵਾਲੀ, ਸ਼੍ਰੀ ਰਾਮਚੰਦਰ ਜੀ ਨਾਲ ਜਿਹੜਾ ਜੁੜਿਆ ਹੋਇਆ, ਅਸੀਂ ਸਿਰਫ ਉਹ ਤਿਉਹਾਰ ਮੰਗਦੇ ਹਾਂ ਜੋ ਸ਼ਰਧਾ ਖੁਸ਼ੀ ਨਾਲ ਸਾਨੂੰ ਮਿਲਦਾ। ਅਸੀਂ ਹੱਸ ਕੇ ਆਪਣੀ ਝੋਲੀ ਪਾ ਲੈਂਦੇ ਹਾਂ। ਮਾਲਕ ਸਭ ਦੇ ਭਰੇ ਰੱਖੇ ਜੀ।
ਸੋਹਣਾ ਦਿੰਦੇ।
ਬਹੁਤ ਸੋਹਣਾ ਦਿੰਦੇ ਆ, ਸਮਾਣਾ ਵਾਸੀ ਬਹੁਤ ਖੁਸ਼ ਹੋ ਕੇ ਦਿੰਦੇ ਨੇ, ਸਾਨੂੰ ਰਜਾ ਕੇ ਭੇਜਦੇ ਨੇ, ਮਾਲਕ ਉਹਨਾਂ ਨੂੰ ਰਜਾ ਕੇ ਰੱਖੇ ਜੀ।